ਅਸਲ ਜੀ ਇੱਥੇ ਆ ਅਰਦਾਸ ਹੋ ਗਈ ਆ, ਬਾਦਲ ਸਾਹਿਬ ਜਾ ਚੁੱਕੇ ਆ। ਬਾਕੀ ਰਾਹਤ ਸਮੱਗਰੀ ਜਿਹੜੀ ਆ ਉਹ ਹੁਣ ਭੇਜਣਗੇ ਲੋਕਾਂ ਨੂੰ ਪਿੰਡਾਂ ਦੇ ਵਿੱਚ। ਤੇ ਅਸੀਂ ਇਸ ਵੇਲੇ ਕੋਰੀਡੋਰ ਦੇ ਮੌਜੂਦ ਆ। ਇਸ ਸਾਈਡ ਦਾ ਤੁਹਾਨੂੰ ਮੈਂ ਥੋੜਾ ਜਿਹਾ ਮਾਹੌਲ ਦਿਖਾ ਦਿੰਦਾ ਕਿ ਇਸ ਸਾਈਡ ਪਾਣੀ ਬਹੁਤ ਸੀਗਾ, ਪਰ ਹੁਣ ਪਾਣੀ ਘਟ ਗਿਆ। ਬਲਰਾਜ ਜੀ ਮਿਲ ਗਏ ਨੇ ਤੇ ਇਸ ਸਾਈਡ ਪਾਣੀ ਸਾਰਾ ਘਟ ਗਿਆ। ਤੁਹਾਨੂੰ ਮੈਂ ਦਿਖਾ ਦਿੰਦਾ ਅਗਰ ਮੈਨੂੰ ਨਜ਼ਰ ਆਇਆ ਤਾਂ। ਹਾਂ, ਉਸ ਸਾਈਡ ਤੁਸੀਂ ਦੇਖ ਸਕਦੇ ਹੋ, ਉਹ ਸਾਰਾ ਧੂਸੀ ਬੰਨ ਟੁੱਟਾ ਸੀ ਟੋਟਲ ਹੀ ਸਾਰਾ। ਤੇ ਇਸ ਵੇਲੇ ਪਾਣੀ ਬਹੁਤ ਉੱਤਰ ਗਿਆ ਜੀ, ਨੀਵੇਂ ਨੀਵੇਂ ਇਲਾਕੇ 'ਚ ਪੈਲੀਆਂ 'ਚ ਪਾਣੀ ਹੈਗਾ। ਮੈਂ ਕੋਸ਼ਿਸ਼ ਕਰਦਾ ਅਗਰ ਮੈਨੂੰ ਮੌਕਾ ਮਿਲਿਆ। ਹਾਂ, ਆਹ ਸਾਹਮਣੇ ਸਾਰੀ ਆਹ ਧੂਸੀ ਬੰਨ ਸਾਰਾ ਟੁੱਟਾ ਹੈ ਜੀ, ਜਿੰਨਾ ਵੀ ਆ ਸਾਰਾ ਧੂਸੀ ਬੰਨ ਟੁੱਟਾ, ਇੰਨਾ ਜਿੰਨੇ ਜਿੰਨੇ ਸਫੇਦੇ ਗੈਪ ਹੋ ਗਏ, ਸਾਰਾ ਧੂਸੀ ਬੰਨ ਟੁੱਟਾ। ਹੁਣ ਨਜ਼ਰ ਆ ਰਿਹਾ ਕਿਉਂਕਿ ਪਾਣੀ ਘਟ ਗਿਆ ਨਾ, ਇਹ ਚੀਜ਼ ਸਾਰੀ ਬਰਬਾਦ ਹੋ ਗਈ ਇਸ ਸਾਈਡ। ਐਸੇ ਜੀ ਆਪਣੇ ਹੋਰ ਸਦੱਸਿਆ ਮੌਜੂਦ ਹੋ ਗਏ ਜਿਹੜੇ ਸਾਡੇ ਨਾਲ ਲੰਗਰ ਦੀ ਸੇਵਾ ਕਰਨ ਜਾਣਗੇ, ਪਿੰਡਾਂ 'ਚ ਜਾ ਰਹੇ ਆ। ਇਸ ਵੇਲੇ ਜੀ ਆਪਣੇ ਨਾਲ ਹੋਰ ਵੀ ਸਦੱਸਿਆ ਮੌਜੂਦ ਹੋ ਗਏ ਜਿਹੜੇ ਸਾਡੇ ਨਾਲ ਸੇਵਾ ਕਰਨ ਜਾਣਗੇ। ਆਪਾਂ ਟਰੈਕਟਰ ਟਰਾਲੀ ਦਾ ਵੇਟ ਕਰ ਰਹੇ ਆ। ਅਸੀਂ ਲੰਗਰ ਤਿਆਰ ਕਰ ਲਿਆ, ਜਿਹਦੇ ਚ ਆਲੂ ਨਿਊਟਰੀ, ਦਾਲ ਆ ਤੇ ਪ੍ਰਸ਼ਾਦੇ ਫੁਲਕੇ ਆ। ਤੇ ਆਪਣੇ ਹੋਰ ਸਦੱਸਿਆ ਤੇ ਇਹ ਆਪਣੇ ਸਦੱਸਿਆ ਜਿੰਨੇ ਵੀ ਮੌਜੂਦ ਹੋ ਗਏ, ਅਸੀਂ ਵੀਡੀਓ 'ਚ ਕੈਪਚਰ ਕਰ ਲਿਆ। ਬਾਕੀ ਹੋਰ ਸਿਨੇਮੈਟਿਕ ਜਿਹੜੇ ਹੋਣਗੇ ਤੁਹਾਨੂੰ ਦਿਖਾਵਾਂਗੇ ਥੋੜੀ ਦੇਰ 'ਚ। ਇਸ ਵੇਲੇ ਜੀ ਅਸੀਂ ਮੌਜੂਦ ਹਾਂ ਇਸ ਸਾਈਡ ਗਰਾਊਂਡ 'ਚ ਤੇ ਇੱਧਰ ਪ੍ਰਸ਼ਾਦੇ ਉਤਰੇ ਆ ਤੰਦੂਰੀ। ਤੇ ਅਸੀਂ ਇਸ ਸਾਈਡ ਤੋਂ ਸਾਰਾ ਅਸੀਂ ਪੈਕ ਕਰਕੇ ਲੈ ਕੇ ਜਾਵਾਂਗੇ। ਲਿਫਾਫੇ ਪੈਕ ਹੋ ਰਹੇ, ਤੁਸੀਂ ਦੇਖ ਰਹੇ ਹੋ ਪੈਕਟ। ਤੇ ਇਸ ਸਾਈਡ ਅਸੀਂ ਪੈਕ ਕੀਤੇ ਆ ਤੇ ਆਹ ਫੁਲਕੇ ਉਤਰੇ ਸਾਰੇ ਜਿੰਨੇ ਵੀ ਆ। ਤੇ ਸਾਹਮਣੇ ਉਸ ਸਾਈਡ ਟਰਾਲੀ ਲਿਆਂਦੀ, ਅਸੀਂ ਟਰਾਲੀ 'ਚ ਲੱਦ ਕੇ ਲੈ ਕੇ ਜਾਵਾਂਗੇ ਜਿੱਥੇ ਜਿੱਥੇ ਜਾ ਸਕਦੇ ਹਾਂ। ਇਸ ਵੇਲੇ ਜੀ ਟਰਾਲੀ ਤਿਆਰ ਕਰਤੀ, ਇਹਦੇ ਵਿੱਚ ਪ੍ਰਸ਼ਾਦੇ, ਚਾਹ ਤੇ ਫੁਲਕੇ ਤੇ ਦਾਲਾਂ ਦੂਲਾਂ ਤੇ ਨਾਲ ਸਬਜ਼ੀ ਸਾਰਾ ਕੁਝ ਰੱਖਤਾ ਆ। ਤੇ ਸੰਗਤ ਆਪਣੀ ਜਾ ਰਹੀ ਹੈ। ਅਸੀਂ ਥੋੜੀ ਤੁਹਾਡਾ ਭਲਾ ਜੀ ਖਲੋ ਜਾਓ। ਤੇ ਇਸ ਵੇਲੇ ਜੀ ਇਹਨਾਂ ਦੀ ਰਵਾਨਗੀ ਆ, ਅਸੀਂ ਜਾਵਾਂਗੇ ਥੋੜਾ ਬੈਕ ਸਾਈਡ ਤੋਂ ਤੇ ਜਾ ਰਹੇ ਨੇ ਸਾਰੇ, ਲੰਗਰ ਵਰਤਾਵਾਂਗੇ ਅਸੀਂ। ਇਸ ਸਮੇਂ ਜੀ ਰੋਟੀਆਂ ਪੈਕ ਕੀਤੀਆਂ ਜਾ ਰਹੀਆਂ, ਪੈਕਟ ਇਸ ਤਰ੍ਹਾਂ ਬਣਾਏ ਜਾ ਰਹੇ ਆ ਹਰ ਇੱਕ ਨੂੰ ਦੇਣ ਵਾਸਤੇ, ਪਰਿਵਾਰ ਵਾਸਤੇ। ਤੇ ਇਸ ਵੇਲੇ ਅਸੀਂ ਤੰਦੂਰ ਹਜੇ ਲੱਗਾ, ਬਾਕੀ ਸਮਾਨ ਅਸੀਂ ਭੇਜਤਾ, ਥੋੜਾ ਸਮਾਨ ਰਹਿ ਗਿਆ, ਉਹ ਅਸੀਂ ਲੈ ਕੇ ਤੇ ਫਿਰ ਨਿਕਲਾਂਗੇ। ਤੇ ਬਾਕੀ ਹੋਰ ਸਿਨੇਮੈਟਿਕ ਜਿਹੜੇ ਹੋਣਗੇ ਤੁਹਾਨੂੰ ਦਿਖਾਵਾਂਗੇ। ਅਰੇ ਨਹੀਂ, ਇਸ ਵੇਲੇ ਸੰਨੀ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ ਤੇ ਇਹ ਵੀ ਸੇਵਾ 'ਚ ਲੱਗਾ ਸਾਡੇ ਨਾਲ। ਤੇ ਇਸ ਵੇਲੇ ਅਸੀਂ ਰੋਟੀਆਂ ਪੈਕ ਕਰ ਰਹੇ ਹਾਂ ਤੇ ਬਾਕੀ ਹੋਰ ਸਿਨੇਮੈਟਿਕ ਜਿਹੜੇ ਹੋਣਗੇ ਤੁਹਾਨੂੰ ਰਸਤੇ ਤੇ ਵਿਖਾਵਾਂਗੇ। ਬਰਸਾਤ ਬਹੁਤ ਤੇਜ਼ ਹੋ ਗਈ ਆ, ਪਰ ਅਸੀਂ ਟਰਾਲੀ ਤੇ ਤਰਪਾਲ ਵਗੈਰਾ ਪਾਤੀ ਆ। ਤੇ ਇੱਧਰ ਵੀ ਬਾਈ ਹੁਣੀ ਸਾਰੇ ਲੱਗੇ, ਇਹਨਾਂ ਨੇ ਵੀ ਸੇਵਾ ਬੜੀ ਕੀਤੀ ਆ, ਸਵੇਰ ਦੇ ਲੱਗੇ ਆ ਵੀ ਤਿੰਨ ਵੱਜ ਗਏ ਆ, ਤਿੰਨ ਵਜੇ ਤੋਂ ਵੱਧ ਦਾ ਟਾਈਮ ਹੋ ਗਿਆ। ਤੇ ਤੰਦੂਰ ਅੱਗੇ ਰਹਿਣਾ ਵੀ ਕਿਹੜਾ ਸੌਖਾ ਵਾ, ਬੜੀ ਹਿੰਮਤ ਆ ਬਾਈਆਂ ਦੀ ਫਿਰ ਵੀ। ਇਸ ਵੇਲੇ ਜੀ ਅਸੀਂ ਮੌਜੂਦ ਹੋ ਗਏ ਟਰਾਲੀ ਦੇ ਵਿੱਚ, ਗੱਡੀ ਅਸੀਂ ਲਾਤੀ ਆ ਤੇ ਇਸ ਸਮੇਂ ਆਪਣੇ ਕੁਝ ਬੰਦੇ ਅਗਲੇ ਬੰਨੇ ਚਲਾ ਰਹੇ ਆ ਮੋ- ਟਰੈਕਟਰ। ਤੇ ਬਾਕੀ ਆਪਣੇ ਨਾਲ ਜਿਹੜੇ ਜਿਹੜੇ ਸਦੱਸਿਆ ਇੱਥੇ ਮੌਜੂਦ ਨੇ ਤੁਸੀਂ ਦੇਖ ਸਕਦੇ ਹੋ, ਸਾਰੇ ਇੱਥੇ ਮੌਜੂਦ ਨੇ ਆਪਣੇ ਬੰਦੇ ਜਿੰਨੇ ਵੀ ਆ। ਹਾਂ, ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ। ਮਾਨ ਸਾਹਿਬ, ਮਾਨ ਸਾਹਿਬ ਦਾ ਧਿਆਨ ਪਰਾਂ ਨੂੰ ਆ। ਤੇ ਇਸ ਵੇਲੇ ਜੀ ਆਪਣੇ ਆਹ ਸਾਰੇ ਸਦੱਸਿਆ ਤੇ ਅਸੀਂ ਜਾ ਰਹੇ ਆ ਪਿੰਡਾਂ 'ਚ ਲੰਗਰ ਪ੍ਰੋਵਾਈਡ ਕਰਾਉਣ ਲੋਕਾਂ ਨੂੰ। ਬੰਮ ਬੰਮ ਬੋਲੇ।
ਜੈਸੇ ਲਈ ਅਸੀਂ ਆ ਚੀਜ਼ਾਂ, ਪਾਣੀ, ਬਿਸਕਿਟਸ ਵਗੈਰਾ, ਪਾਣੀ ਤੇ ਫੁਲਕੇ, ਦਾਲਾਂ ਤੇ ਬਹੁਤ ਜ਼ਿਆਦਾ। ਹੋਰ ਅਤੇ ਛੱਤਰ ਲੰਘਿਆ ਪਿੱਛੇ ਇਸ ਵੇਲੇ ਜੀ। ਨਹੀਂ, ਇਹ ਧਰਮਕੋਟ ਅਸੀਂ ਆ ਗਏ। ਧਰਮਕੋਟ ਰੋਡ ਦੇ ਉੱਤੇ ਬਹੁਤ ਪਾਣੀ ਹੈ ਇਸ ਸਾਈਡ। ਇਹ ਰੱਤਰ ਛੱਤਰ ਨੂੰ ਰਸਤਾ ਜਾਂਦਾ, ਰੱਤਰ ਛੱਤਰ ਸਾਈਡ ਅਸੀਂ ਜਾ ਰਹੇ ਹਾਂ ਤੇ ਰੱਤਰ ਛੱਤਰ ਰੋਡ ਦੇ ਉੱਤੇ ਵੀ ਪਾਣੀ ਕਾਫੀ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਪਾਣੀ ਇਸ ਸਾਈਡ ਹੈਗਾ। ਰੋਡ ਦੇ ਉੱਤੇ ਪਾਣੀ ਬਹੁਤ ਹੈ ਇਸ ਸਾਈਡ। ਤੇ ਇਸ ਸਾਈਡ ਦੇਖ ਲਓ ਜੀ। ਚਲੋ ਚਲੋ, ਧਿਆਨ ਨਾਲ, ਹੌਲੀ ਹੌਲੀ ਇਧਰੋਂ। ਇਸ ਵੇਲੇ ਜੀ ਤੁਸੀਂ ਦੇਖ ਸਕਦੇ ਹੋ ਅਸੀਂ ਇਸ ਵੇਲੇ ਜੀ ਤੁਸੀਂ ਦੇਖ ਸਕਦੇ ਹੋ ਆ ਨਿਸ਼ਾਨ ਪਏ, ਇੰਨਾ ਇੰਨਾ ਪਾਣੀ ਸੀ। ਆਹ ਵੇਖੋ ਨਿਸ਼ਾਨ ਪਏ ਪਾਣੀ ਦੇ, ਆਹ ਵੇਖੋ ਪਿਲਰ ਤੇ, ਪਿਲਰ ਤੇ ਤੇ ਇੰਨਾ ਇੰਨਾ ਪਾਣੀ ਸੀ ਜੀ। ਤੇ ਇਸ ਸਾਈਡ ਰੱਤਰ ਛੱਤਰ ਪਿੰਡ ਦੇ ਅਸੀਂ ਤੇ ਆ ਰੋਡ ਦੇ ਉੱਤੇ ਫਲੋ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਕਿੰਨਾ। ਇਹ ਤਾਂ ਇਸ ਸਾਈਡ ਤੁਹਾਨੂੰ ਮੈਂ ਦਿਖਾ ਰਿਹਾ, ਰੱਤਰ ਛੱਤਰ ਪਿੰਡ ਦੇ ਬਾਹਰ ਰੋਡ ਦੇ ਉੱਤੇ ਫਲੋ ਇੰਨਾ ਹੈ ਜੀ ਪਾਣੀ ਦਾ ਤੇ ਪੈਲੀਆਂ ਫੁੱਲ ਹੋਈਆਂ ਪਈਆਂ, ਤੁਸੀਂ ਦੇਖ ਲਓ। ਅਸੀਂ ਟਰਾਲੀ 'ਚ ਆ, ਬੈਕ ਸਾਈਡ ਦੇਖ ਸਕਦੇ ਹੋ ਤੁਸੀਂ ਕਿੰਨਾ ਪਾਣੀ ਆ। ਸਮੇਂ ਲੋਕੀ ਵੀ ਨਹੀਂ ਬਾਹਰ ਆ ਸਕਦੇ, ਮੋਟਰਸਾਈਕਲ ਆ ਜਾ ਰਹੇ ਆ, ਪਰ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਹਜੇ ਬਹੁਤ ਪਾਣੀ ਹੈ ਜੀ। ਫਤਿਹ ਅੰਮ੍ਰਿਤਸਰ ਰੋਡ ਤੇ, ਰਮਦਾਸ ਰੋਡ ਤੇ ਬਹੁਤ ਪਾਣੀ ਹੈ ਇਸ ਵੇਲੇ ਜੀ। ਅਸੀਂ ਇਹ ਪਿੰਡ ਰੱਤਰ ਛੱਤਰ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਟਰਾਲੀ ਆ ਤੇ ਇਸ ਸਮੇਂ ਅਸੀਂ ਦੇ ਰਹੇ ਹਾਂ ਸਾਰਾ ਲੰਗਰ, ਜਿਹਦੇ ਵਿੱਚ ਆਲੂ, ਨਿਊਟਰੀ, ਦਾਲ ਆ, ਪ੍ਰਸ਼ਾਦੇ ਨੇ ਤੇ ਪਾਣੀ ਆ। ਤੇ ਸਾਰਾ ਅਸੀਂ ਲੋਕਾਂ ਵਿੱਚ ਵਿਤਰਿਤ ਕੀਤਾ ਹੈ। ਆਪਣੀ ਸਾਰੀ ਸੰਗਤ ਹੈ ਤੇ ਸਰਪੰਚ ਸਾਹਿਬ ਸਾਡੇ ਕੋਲ ਆਏ ਦੇ ਆ ਇਸ ਵੇਲੇ ਤੇ ਆਪਾਂ ਨੂੰ ਬੜਾ ਵਧੀਆ ਲੱਗਿਆ ਸਾਰਿਆਂ ਨੂੰ। ਸਾਰੀ ਸੰਗਤ ਨੂੰ ਅਸੀਂ ਟੋਟਲੀ ਲੰਗਰ ਦਿੱਤਾ, ਜਿਨ੍ਹਾਂ ਨੂੰ ਜ਼ਰੂਰਤ ਸੀ ਇੱਥੇ ਸਾਰਿਆਂ ਨੂੰ ਲੰਗਰ ਦਿੱਤਾ। ਸਰਪੰਚ ਸਾਹਿਬ ਆ ਗਏ ਸਾਡੇ ਨਾਲ ਤੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਮਿਲ ਕੇ। ਇਹਨਾਂ ਨੇ ਵੀ ਬੜੀ ਇੱਥੇ ਸੰਗਤ ਦੀ ਸੇਵਾ ਕੀਤੀ ਆ। ਸਾਰੇ ਲੱਗੇ ਟੋਟਲੀ ਆਪਾਂ ਸੇਵਾ ਕਰਨ ਜਿੰਨੇ ਵੀ ਆ।
ਧੰਨਵਾਦ ਜਿਹੜੇ ਆਉਂਦੇ ਆ।
ਉਹ ਮਾਲਕ ਹੀ ਕਰਾਉਣ ਵਾਲਾ ਬੈਠਾ, ਇਹ ਜੋ ਵੀ ਕਰਾ ਰਿਹਾ।
ਜਾਓ ਵੀ ਕਿਸੇ ਦੇ ਕਹਿਣ ਤੇ ਕਿਸਾਨਾਂ ਵੰਡੋ, ਜੇ ਵੰਡਣਾ ਖਿਲਾਰ ਕੇ ਆਪ ਵੰਡੋ।
ਹੂੰ ਹੂੰ
ਜਿਹੜੀ ਪਾਰਟੀ ਬਾਜੀ ਹੁੰਦੀ ਹੈ ਉਹ ਨਾ ਹੋਏ।
ਜੀ ਜੀ
ਇੰਨੀ ਕਿ ਜ਼ਰੂਰ ਬੇਨਤੀ ਹੈ, ਪਾਰਟੀ ਬਾਜੀ ਨਾ ਹੋਏ। ਜਿੱਥੇ ਜਿਹੜੀ ਵੀ ਕੋਈ ਆਉਂਦੀ ਸੰਗਤ ਲੈ ਕੇ ਆਪਣਾ ਆਪ ਵੰਡ ਕੇ ਜਾਏ। ਕਿਸੇ ਦੇ ਘਰ ਲਾਉਣ ਦੀ ਲੋੜ ਨਹੀਂ।
ਹੂੰ ਇਹ ਤਾਂ ਜ਼ਰੂਰ ਨਹੀਂ, ਸਹੀ ਗੱਲ ਹੈ ਇਹ ਤਾਂ। ਤੇ ਬਾਕੀ ਸਾਰੀ ਆਪਣੀ ਆ ਸੰਗਤ ਹੈ ਜਿੰਨੀ ਵੀ ਆ। ਹਾਂਜੀ।
ਬਹੁਤ ਧੰਨਵਾਦ।
ਹਾਂ, ਨਹੀਂ, ਇੱਕ ਜਾਣੇ ਨੂੰ ਬੈਠੇ ਅਸੀਂ ਸਾਰੇ ਇਸੇ ਕਰਕੇ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਨਾਲ ਦੇ ਹੈਗੇ ਬੰਦੇ ਆਪਣੇ ਆ ਸਾਰੇ ਸੱਜਣ ਵੇਲੀ ਜਿੰਨੇ ਵੀ ਆ, ਹਰਮੀਤ ਭਾਜੀ ਤੇ ਸੋਨੂ ਭਾਜੀ, ਸਾਰੇ ਇਸ ਵੇਲੇ ਆ ਸਾਡੇ ਨਾਲ ਆ ਸੇਵਾ ਤੇ ਇੱਥੇ। ਤੇ ਦੁਪਹਿਰ ਦਾ ਸਮਾਂ ਹੋ ਗਿਆ ਤੇ ਆਪਣੇ ਬਾਈ ਹੋਰਾਂ ਨੂੰ ਵੀ ਆਪਾਂ ਵੀਡੀਓ ਦੇ ਵਿੱਚ ਲੈਣਾ ਜ਼ਰੂਰ ਆ। ਇਸ ਵੇਲੇ ਜੀ ਮੈਂ ਤੁਹਾਨੂੰ ਦੱਸਦਾ, ਇਸ ਵੇਲੇ ਰੱਤਰ ਛੱਤਰ ਪਿੰਡ ਦੇ ਵਿੱਚ ਜੋ ਹੋਇਆ, ਜਿ ਕਿੱਥੇ ਕੱਟ ਪਿਆ, ਕੀ ਹੋਇਆ ਵਾ, ਸਾਰਾ ਕੁਝ ਦੱਸਦੇ ਨੇ ਸਾਰੇ ਜਿੰਨੇ ਵੀ। ਇਸ ਵੇਲੇ ਪਾਣੀ ਇਸ ਸਾਈਡ ਬਹੁਤ ਭਰਿਆ ਹੈ ਕਿਉਂਕਿ ਬਾਰਡਰ ਇਲਾਕਾ ਪੈ ਜਾਂਦਾ ਤੇ ਨੀਵਾਂ ਵਾ। ਇਸ ਵੇਲੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਸਾਰਾ ਪਾਣੀ ਭਰਿਆ ਪਿਆ ਖੇਤਾਂ ਦੇ ਵਿੱਚ ਤੇ ਕਿੱਥੋਂ ਤੁਸੀਂ ਬੰਨ ਟੁੱਟਾ ਉਹ ਵੀ ਦਿਖਾ ਦਿੰਦਾ ਮੈਂ ਤੁਹਾਨੂੰ। ਤਾਂ ਸਾਰਾ ਕੁਝ ਟੋਟਲੀ ਸਾਰਾ ਨਸ਼ਟ ਹੋ ਗਿਆ। ਇਹਨਾਂ ਦੇ ਟਾਇਲਾਂ ਟੂਲਾਂ, ਇੱਟਾਂ ਉੱਟਾਂ ਸਭ ਖਰਾਬ ਹੋ ਗਈਆਂ। ਇਸ ਸਾਈਡ ਤੋਂ ਪਾਣੀ ਸਾਰਾ ਆਇਆ ਤੇ ਉਹ ਸਾਹਮਣੇ ਤੁਸੀਂ ਬੰਨ ਤੇ ਪਾੜ ਪਿਆ, ਦਿਖਾ ਦਿੰਦਾ ਤੁਹਾਨੂੰ ਮੈਂ। ਇਸ ਸਾਈਡ ਦੇਖ ਸਕਦੇ ਹੋ ਤੁਸੀਂ, ਪਾਣੀ ਹਜੇ ਵੀ ਚੱਲ ਰਿਹਾ ਕਿੰਨਾ ਹੀ। ਹਜੇ ਪਾਣੀ ਵੱਧ ਵੀ ਰਿਹਾ ਵਾ, ਘੱਟ ਵੀ ਰਿਹਾ ਵਾ, ਇਸ ਤਰ੍ਹਾਂ ਹੀ ਚੱਲ ਰਿਹਾ। ਇੱਕ ਫੁੱਟ ਵੱਧ ਗਿਆ ਪਾਣੀ ਅੱਜ ਦੀ ਡੇਟ 'ਚ, ਇਕੱਤੀ ਤਰੀਕ ਹੋ ਗਈ ਅੱਜ।
ਤੇ ਇਸ ਵੇਲੇ ਜੋ ਨੁਕਸਾਨ ਹੋਇਆ ਕਿਹਦੇ ਕਰਕੇ ਹੋਇਆ, ਜਿਹੜਾ ਆਹ ਚੀਜ਼ ਹੋਈ ਹੈ ਜੀ ਇਸ ਸਾਈਡ, ਇੱਥੇ ਮਕਾਨ ਹੀ
ਆ ਮਕਾਨ ਆ, ਉਹ ਲੈਂਟਰ ਗਿਆ ਜਾ ਪਰਾਂ ਕਿੱਦਾਂ।
ਆਹ ਲੈਂਟਰ ਪਿਆ ਜੀ, ਮਕਾਨ ਡਿੱਗ ਗਿਆ ਪੂਰਾ ਦਾ ਪੂਰਾ।
ਇੱਧਰ ਨਾਲ ਬਾਬਾ ਜੀ ਦਾ ਗ੍ਰੰਥੀ ਦਾ ਅੱਗੇ ਦੋਨੇ ਘਰ ਉਹ ਵੀ ਰੁੜ ਗਿਆ ਬਾਬੇ ਦਾ ਵੀ।
ਆਹ ਧੂਸੀ ਬੰਨ੍ਹ ਚ ਪਾੜ ਪੈ ਗਿਆ। ਅੱਛਾ, ਗ੍ਰੰਥੀ ਸਾਹਿਬ ਦਾ।
ਆਹੋ, ਇੱਥੋਂ ਸਿੱਧਾ ਹੈਂਡੀਕੈਪ ਜਾ।
ਤੇ ਸਭ ਤੋਂ ਮਤਲਬ ਭਾਰੀ ਜਿਹੜੀ ਮਾਰ ਵੱਜੀ ਇੱਥੇ ਵੱਜੀ ਆ ਪਹਿਲਾਂ। ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਧੂਸੀ ਬੰਨ੍ਹ ਚ ਜਿਹੜਾ ਪਾੜ ਪਿਆ ਦਾ, ਅਸੀਂ ਇਸ ਵੇਲੇ ਇੱਥੇ ਮੌਜੂਦ ਆ।
ਨੂੰ ਇੱਕ ਕੰਮ ਕਰੋ ਹਾਂ,
ਇਸ ਸਾਈਡ ਤੁਸੀਂ ਦੇਖ ਸਕਦੇ ਹੋ ਇਹ ਧੂਸੀ ਬੰਨ੍ਹ ਟੁੱਟੀ ਆ ਜੀ।
ਜੇ ਤੁਹਾਨੂੰ ਮੋਮਬੱਤੀ ਮਿਲ ਸਕਦੀ ਹੈ ਤਾਂ ਮੋਮਬੱਤੀ ਲੈ ਕੇ ਇੱਧਰ ਕੇ ਪਹੁੰਚਾਓ ਇੱਥੇ ਯਾਰਾਂ ਨੂੰ।
ਇਸ ਸਾਈਡ ਤੁਸੀਂ ਦੇਖ ਲਓ ਹਨੇਰਾ ਬੜਾ ਜੇ, ਆ ਸਾਰਾ ਪਾਣੀ ਨਾਲ ਇਲਾਕਾ ਡੁੱਬਾ ਪਿਆ ਜੀ। ਆਹ ਧੂਸੀ ਬੰਨ੍ਹ ਚ ਪਾੜ ਪਿਆ ਤੇ ਇੱਥੋਂ ਸਾਰਾ ਪਾਣੀ ਇਸ ਰੋਕ ਪਿਆ। ਤੇ ਇਸ ਸਮੇਂ ਤੁਹਾਨੂੰ ਮੈਂ ਦਿਖਾ ਦੇਣਾ ਵਾ ਕਿ ਇਧਰਲੇ ਬੰਨੇ ਮਕਾਨ ਹੀ ਮਕਾਨ ਡਿੱਗ ਗਿਆ, ਲੈਂਟਰ ਇਸ ਤਰ੍ਹਾਂ ਪਿਆ, ਇੱਟਾਂ ਸਾਰੀਆਂ ਡਿੱਗੀਆਂ ਜੋ ਵੀ ਆ।
ਜਿੰਨੀ ਤੁਸੀਂ ਸੇਵਾ ਕਰ ਸਕਦੇ ਆਪਣੇ ਨਾਲ ਵੇਖ ਲਓ।
ਤੁਸੀਂ ਦੇਖ ਲਓ ਹਾਲਾਤ, ਇਹ ਪਿੰਡ ਰੱਤਰ ਛੱਤਰ ਦੇ ਹਾਲਾਤ ਆ ਜੀ। ਹਾਂਜੀ, ਹਾਂ
ਉਹ ਪਰਲਾ ਗਲਾ ਨਾ ਰੁੜਦਾ। ਇੱਕ ਉਹ ਤੇ ਇੱਕ ਉਹ ਸਪੈਦੇ ਵੇਖੋ ਅੱਗੇ ਗਏ, ਉਹ ਕਿੰਨੇ ਕਿ ਦੋ ਕਿੱਲੇ ਸਪੈਦੇ ਅੱਗੇ ਆ।
ਹਾਂ, ਮਤਲਬ ਇੱਥੇ ਤਿੰਨ ਪਾੜ ਪੈ ਗਏ ਫਿਰ।
ਜੇ ਉਹ ਨਾ ਰੁੜਦਾ ਫਿਰ ਪਿੰਡ ਰੁੜ ਜਾਣਾ ਇਧਰੋਂ, ਜੇ ਉਹ ਨਾ ਰੁੜਦੇ ਤੇ।
ਹਾਂ, ਨਾ ਰੁੜਦਾ, ਮਤਲਬ ਤੇ ਇੱਕੋ ਵਾਰ ਚ ਦੋ ਤਿੰਨ ਥਾਈਂ ਪਾੜ ਪੈ ਗਿਆ ਇੱਥੇ।
ਹਾਂ, ਤਿੰਨ ਇੱਧਰ ਤੇ ਦੋ ਪਿਛਲੇ ਬੰਨੇ, ਪੰਜ ਥਾਈਂ।
ਅੱਛਾ, ਉਹ ਗੋਲੇ ਢੋਲੇ ਸਾਈਡ।
ਹਾਂ।
ਓਕੇ। ਇਸ ਸਮੇਂ ਜੀ ਤੁਹਾਨੂੰ ਮੈਂ ਦੱਸਦਾ, ਇੱਕ ਤੇ ਆਹ ਕਾ ਪਾੜ ਪਿਆ, ਇੱਥੋਂ ਅਗਲੇ ਬੰਨੇ ਫੇਰ ਪਾੜ ਪਿਆ, ਉੱਤੋਂ ਅਗਲੇ ਬੰਨੇ ਫੇਰ ਪਾੜ ਪਿਆ। ਇਸੇ ਲਾਈਨ ਦੇ ਵਿੱਚ ਤਿੰਨ ਥਾਈਂ ਪਾੜ ਪਿਆ ਜੀ। ਇਹ ਜਾਂਦਾ ਹੈ ਜੀ ਰਮਦਾਸ ਵੱਲ ਨੂੰ ਰਸਤਾ ਜਿੰਨਾ ਵੀ ਆ ਸਾਰਾ ਗੁਰਚੱਕ ਵਾਲੇ ਬੰਨੇ ਪਿੰਡ ਨੂੰ ਪੈਂਦਾ ਵਾ। ਇੰਨਾ ਨੁਕਸਾਨ ਇਸ ਸਾਈਡ ਹੋਇਆ। ਅਗਰ ਉਹ ਸਾਹਮਣੇ ਨਾ ਟੁੱਟਦਾ, ਕਹਿੰਦੇ ਦੱਸਦੇ, ਤੀਜਾ ਪਾਰਟ ਨਾ ਟੁੱਟਦਾ, ਦੂਸਰਾ ਨਾ ਟੁੱਟਦਾ, ਫਿਰ ਪਿੰਡ ਨੂੰ ਬਹੁਤ ਜ਼ਿਆਦਾ ਨੁਕਸਾਨ ਸੀਗਾ। ਤੇ ਇਸ ਵੇਲੇ ਇੱਥੇ ਪਿੰਡ ਰੱਤਰ ਛੱਤਰ ਦੀ ਬੈਕ ਸਾਈਡ ਤੇ ਮੌਜੂਦ ਹੈ। ਧੂਸੀ ਬੰਨ੍ਹ ਟੁੱਟਣ ਦੇ ਕਾਰਨ ਹੀ ਸਾਰਾ ਨੁਕਸਾਨ ਹੋਇਆ, ਬਹੁਤ ਪਾਣੀ ਹਜੇ ਵੀ। ਤੇ ਇਸ ਸਾਈਡ ਪੈ ਜਾਂਦਾ derababananak ਸਾਈਡ, ਇਧਰੋਂ ਗੋਲੇ ਢੋਲੇ ਬੈਕ ਸਾਈਡ ਤੇ ਵੀ ਪਾਣੀ ਸਾਰਾ ਪਿਆ ਵਾ, ਉੱਥੇ ਵੀ ਪਾੜ ਪਏ ਆ ਟੋਟਲੀ। ਤਾਂ ਇੰਨਾ ਨੁਕਸਾਨ ਹੋ ਗਿਆ ਨਾ ਇਸ ਪਿੰਡ 'ਚ ਵੀ। ਰਿੰਕੇ ਥੋੜਾ ਪਿੱਛੇ ਹੋ ਜਾ। ਤੇ ਬਹੁਤ ਜ਼ਿਆਦਾ ਬੱਤਰ ਹਾਲਾਤ ਹੋਏ ਇੱਥੇ ਜੀ ਲੋਕਾਂ ਦਾ। ਇਸ ਵੇਲੇ ਅਸੀਂ ਲੰਗਰ ਦਿੱਤਾ ਹੈ ਲੋਕਾਂ ਨੂੰ। ਤੁਸੀਂ ਆਹ ਮਕਾਨ ਦੇਖ ਸਕਦੇ ਹੋ ਜੀ, ਟੁੱਟ ਗਿਆ ਸਾਰਾ ਹੀ। ਆਪਾਂ ਇਸ ਵੇਲੇ ਪਿੰਡ ਰੱਤਰ ਛੱਤਰ ਦੇ ਵਿੱਚ ਰੱਤਰ ਛੱਤਰ ਦੇ ਹਾਲਾਤ ਦਿਖਾ ਰਹੇ ਹਾਂ ਕੀ ਬਣੇ ਆ ਇੱਥੇ। ਤੇ ਧੂਸੀ ਬੰਨ੍ਹ ਦੇ ਵਿੱਚ ਕਿੰਨੀ ਥਾਈਂ ਪਾੜ ਪੈ ਗਏ, ਇਹਨਾਂ ਨੂੰ ਕਾਫੀ ਸਮਾਂ ਲੱਗੇਗਾ ਬੰਨਣ ਲੱਗਿਆ। ਅਗਰ ਪ੍ਰਸ਼ਾਸਨ ਚਾਹੇ ਤਾਂ ਛੇਤੀ ਹੋ ਸਕਦਾ ਵਾ, ਪਰ ਪ੍ਰਸ਼ਾਸਨ ਚਾਹੇ ਤੇ। ਤੇ ਅਸੀਂ ਇਸ ਵੇਲੇ ਇੱਥੇ ਮੌਜੂਦ ਹਾਂ। ਬਰਸਾਤ ਖਹਿੜਾ ਨਹੀਂ ਛੱਡ ਰਹੀ, ਬਰਸਾਤ ਤੁਸੀਂ ਬੱਦਲ ਦੇਖ ਸਕਦੇ ਹੋ ਕਿੰਨਾ ਹੋਇਆ। ਤੇ ਇਸ ਵੇਲੇ ਬਹੁਤ ਜ਼ਿਆਦਾ ਹਾਲਾਤ ਬੱਤਰ ਆ। ਤਾਂ ਬਾਈ ਹੋਣੀ ਨਿਕਲਾ ਦੇ ਲਾਗੇ ਖਲੋਤੇ ਛਤਰੀ ਦੀ ਇਹਨਾਂ ਨੂੰ ਥੋੜਾ ਬਹੁਤਾ ਕੀਤਾ ਆਸਰਾ। ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਗਏ। ਤੇ ਆਹ ਇਲਾਕਾ ਬਾਰਡਰ ਦਾ ਸਾਰਾ ਪੈ ਜਾਂਦਾ ਜੀ। ਹਾਂਜੀ ਹਾਂਜੀ, ਚਲੋ। ਇਸ ਵੇਲੇ ਜੀ ਪੈਕਟ ਬਣਾਏ ਆ ਦਾਲ ਦੇ, ਸਬਜ਼ੀ ਦੇ, ਤੇ ਅਸੀਂ ਲੋਕਾਂ ਨੂੰ ਪ੍ਰੋਵਾਈਡ ਕਰਾਂਗੇ। ਤੇ ਇਸ ਵੇਲੇ ਸਾਰੇ ਆਪਣੇ ਵੀਡੀਓ ਸ਼ੂਟ ਕਰਨ 'ਚ ਲੱਗੇ ਆ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਸਾਰੇ। ਤੇ ਇਹ ਹੈ ਜੀ ਰੱਤਰ ਛੱਤਰ ਪਿੰਡ ਦਾ ਹਾਲ, ਜੋ ਕਿ ਮੇਨ ਰੋਡ ਆ। ਤੇ ਅਸੀਂ ਪਿੰਡ ਚੋਂ ਹੋ ਆਏ ਆ ਤੇ ਉਹਨਾਂ ਨੂੰ ਲੰਗਰ ਦਿੱਤਾ ਜਿਨ੍ਹਾਂ ਨੂੰ ਜ਼ਰੂਰਤਮੰਦ ਹੈਗੀ ਸਾਰਿਆਂ ਨੂੰ। ਪਾਣੀ ਲਓ ਮਹਾਰਾਜ, ਪਾਣੀ ਲਓ। ਇਸ ਵੇਲੇ ਜੀ ਅਸੀਂ ਤੇ ਪਿੰਡ ਦੇ ਬਾਹਰ ਆ ਗਏ। ਨਹੀਂ ਨਹੀਂ,
ਦੇਤੀ ਦੇਤੀ ਹੋ ਗਈ, ਦੇਤੀ ਪੇਟੀ ਦੇਤੀ ਆ।
ਤੇ ਇਸ ਵੇਲੇ ਲੰਗਰ ਪਾਣੀ ਤੁਸੀਂ ਦੇਖ ਲਓ, ਰੱਤਾ ਛੱਤਾ ਪਿੰਡ ਦੇ ਵਿੱਚ ਬਹੁਤ ਹੈ ਤੇ ਅਸੀਂ ਵਾਪਸੀ ਆ ਗਏ ਹਾਂ, ਲੰਗਰ ਵਰਤਾਏ ਆ। ਤੇ ਧਰਮਕੋਟ ਵੀ ਬਹੁਤ ਪਾਣੀ ਸੀ, ਘਟ ਗਿਆ ਪਾਣੀ ਹੁਣ। ਇਸ ਸਾਈਡ ਵੀ ਰੋਡ ਤੇ ਦੇਖੋ। ਪਿੰਡ ਧਰਮਕੋਟ ਰੰਧਾਵਾ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਰੋਡ ਤੇ ਪਾਣੀ ਕਿੰਨਾ ਵਾ। ਅਜੇ ਪਾਣੀ ਥੋੜੇ ਦਿਨ ਨੂੰ ਉਤਰੇਗਾ, ਹਜੇ ਵੱਧ ਵੀ ਰਿਹਾ, ਘਟ ਵੀ ਰਿਹਾ ਵਾ। ਇਹ ਧਰਮਕੋਟ ਸਾਈਡ ਦੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ, ਗੱਡੀਆਂ ਆ ਜਾ ਸਕਦੀਆਂ ਵਾ।
ਲੋਕਾਂ ਨੂੰ ਪੀਣ ਨੂੰ ਪਾਣੀ ਨਹੀਂ ਮਿਲਦਾ, ਮਾਮਾ ਪੈਦਾ ਹੁੰਦਾ
ਤੇ ਇਸ ਵੇਲੇ ਦੇਖ ਲਓ।
ਮਾੜਾ ਉਧਰ ਵੀ ਜਾਣਾ।
ਕਿੱਧਰ ਉਹਦੇ।